ਭਾਵੇਂ ਮੁਲਾਜ਼ਮ ਹੋਵੇ, ਪੈਨਸ਼ਨ ਹੋਵੇ ਤੇ ਮਾਣ ਭੱਤੇ ਦੇ ਕੰਮ ਕਰਦੇ ਹੋਣ, ਇਨਸੈਂਟਿਵ ਦੇ ਕੰਮ ਕਰ ਰਹੇ ਹੋਣ, ਜਦੋਂ ਸਾਰੇ ਹੀ ਆਪਣੇ ਆਪਣੇ ਆਪ ਨੂੰ ਲੁੱਟੇ ਲੁੱਟੇ ਮਹਿਸੂਸ ਕਰ ਰਹੇ ਨੇ ਕਿ ਇਹ ਸਰਕਾਰ ਨੇ ਲਗਾਤਾਰ ਜਿੱਥੇ ਮੁਲਾਜ਼ਮਾਂ ਦੇ ਪੈਨਸ਼ਨਾਂ ਦਾ ਲਗਾਤਾਰ ਸ਼ੋਸ਼ਣ ਕੀਤਾ ਹੈ, ਉੱਥੇ ਲਗਾਤਾਰ ਹੀ ਜਿਹੜੇ ਲੋਕ ਆਸ ਲਾਈ ਬੈਠੇ ਸੀਗੇ, ਆਪਣੇ ਬਕਾਇਆਂ ਦੀ ਗਿਣਤੀ ਮਿਣਤੀ ਕਰਕੇ ਬੈਠੇ ਸੀਗੇ, ਉਹ ਬਕਾਏ ਉਹਨਾਂ ਦੇ, ਮੈਂ ਕਹਿੰਦਾ, ਠੰਡੇ ਬਸਤੇ 'ਚ ਪਾ ਦਿੱਤੇ ਗਏ ਨੇ। ਪੈਨਸ਼ਨ ਇਹ ਕਹਿ ਰਹੇ ਸੀਗੇ ਕਿ ਸਾਡੀ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਹੈ ਵੀ ਦੋ ਪੁਆਇੰਟ ਉਨਾਹਠ ਸਾਡਾ ਵੱਟ ਤੇ ਪਿਆ ਹੈ, ਪਰ ਸਰਕਾਰ ਅੱਜ ਕੋਈ ਦੇਣ ਨੂੰ ਤਿਆਰ ਨਹੀਂ। ਆ ਭੈਣਾਂ ਆਸ਼ਾ ਵਰਕਰ ਦੇ ਰੂਪ 'ਚ ਬੈਠੀਆਂ ਹੋਣ, ਮਿਡ ਡੇ ਮੀਲ ਦੇ ਰੂਪ 'ਚ ਬੈਠੀਆਂ ਹੋਣ, ਜਿਨ੍ਹਾਂ ਨੂੰ ਬੜਾ ਮਾਮੂਲੀ ਜਿਹਾ ਮਾਣ ਭੱਤਾ ਤੇ ਇਨਸੈਂਟਿਵ ਦੇ ਕੇ ਜਿਨ੍ਹਾਂ ਦਾ ਰੁਜ਼ਗਾਰ ਦੇ ਨਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਅੱਜ ਹੈਰਾਨੀ ਦੀ ਗੱਲ ਇਹ ਹੈ, ਜਦੋਂ ਅਗਲਾ ਪੇ ਕਮਿਸ਼ਨ ਦੀ ਡੇਟ ਇੱਕ ਇੱਕ ਛੱਬੀ ਤੋਂ ਆਣੀ ਹੋਵੇ ਤਾਂ ਪਹਿਲਾ ਪੇ ਕਮਿਸ਼ਨ ਦਾ ਦੂਜਾ ਹਿੱਸਾ, ਜਿਹਦੇ ਤਹਿਤ ਪ੍ਰੋਫੀਸ਼ੀਐਂਸੀ ਦੇ ਲਾਭ ਮਿਲਣੇ ਸੀਗੇ, ਜਿਹਦੇ ਤਹਿਤ ਮੈਡੀਕਲ ਫੈਸਿਲਿਟੀ ਦੇ ਲਾਭ ਮਿਲਣੇ ਸੀਗੇ, ਅੱਜ ਉਹ ਸਰਕਾਰ ਉਹ ਵੀ ਦੇਣ ਵਾਸਤੇ ਤਿਆਰ ਨਹੀਂ। ਮਹਿੰਗਾਈ ਭੱਤਾ ਸੋਲਾਂ ਪਰਸੈਂਟ ਦੱਸ ਕੇ ਗਏ ਸਾਥੀ, ਅੱਜ ਕੇਂਦਰ ਨਾਲੋਂ ਘੱਟ ਦਿੱਤਾ ਜਾ ਰਿਹਾ ਹੈ। ਅਸੀਂ ਤਾਂ ਇਹ ਕਹਿ ਰਹੇ ਸੀਗੇ ਕਿ ਸਾਡਾ ਮਹਿੰਗਾਈ ਭੱਤਾ ਕੇਂਦਰ ਨਾਲ ਲਿੰਕ ਹੈ, ਅੱਜ ਉਹਨੂੰ ਡੀਲਿੰਕ ਕੀਤਾ ਜਾ ਰਿਹਾ ਹੈ ਤੇ ਜਿਹੜੇ ਸਕੇਲ ਨੇ ਉਹ ਜਬਰੀ ਥੋਪ ਕੇ ਉਹਨੂੰ ਲਿੰਕ ਕੀਤਾ ਜਾ ਰਿਹਾ ਹੈ। ਇਹ ਸਾਰਾ ਕੁਝ ਸਾਥੀਓ ਐਵੇਂ ਨਹੀਂ ਵਾਪਰ ਰਿਹਾ, ਇਹ ਸਾਰਾ ਕੁਝ ਉਹਨਾਂ ਨੱਬੇ ਇਕਾਨਵੇਂ ਦੀਆਂ ਨੀਤੀਆਂ ਹੈ, ਜਿਨ੍ਹਾਂ ਨੀਤੀਆਂ ਦੀ ਚਰਚਾ ਉੱਨੀ ਸੌ ਨੱਬੇ ਇਕਾਨਵੇਂ ਚ ਹੋਇਆ ਕਰਦੀ ਸੀਗੀ ਵੀ ਇਹ ਨੀਤੀਆਂ ਉਦਾਰੀਕਰਨ ਦੀਆਂ ਨੇ, ਇਹ ਨੀਤੀਆਂ ਸੰਸਾਰੀਕਰਨ ਦੀਆਂ ਨੇ, ਨਿੱਜੀਕਰਨ ਦੀਆਂ ਨੇ, ਇਹ ਕਾਰਪੋਰੇਟ ਪੱਖੀ ਨੀਤੀਆਂ ਨੇ। ਅੱਜ ਸਾਡੇ ਅਦਾਰਿਆਂ ਦਾ ਉਜਾੜਾ ਕਰ ਦਿੱਤਾ ਗਿਆ ਹੈ। ਬਿਜਲੀ ਵਿਭਾਗ ਦੇ ਸਾਥੀ ਦੱਸ ਕੇ ਗਏ ਨੇ ਕਿਵੇਂ ਉਹਨਾਂ ਦੀਆਂ ਜਾਇਦਾਦਾਂ ਨੂੰ ਕੋਟੀਆਂ ਦੇ ਭਾਅ ਸਰਕਾਰ ਵੇਚਣ ਵਾਸਤੇ ਤਿਆਰ ਹੈ। ਅੱਜ ਸਿਹਤ ਸਹੂਲਤਾਂ ਦਾ ਕਿਵੇਂ ਖਾਤਮਾ ਕੀਤਾ ਜਾ ਰਿਹਾ। ਅੱਜ ਸਿੱਖਿਆ ਜਿਹਨੂੰ ਕਦੇ ਕਹਿੰਦੇ ਸੀ ਸਿੱਖਿਆ ਵਿਚਾਰੀ ਪਰਉਪਕਾਰੀ, ਅੱਜ ਪਰਉਪਕਾਰੀ ਨਹੀਂ, ਅੱਜ ਸਿੱਖਿਆ ਦਾ ਵਪਾਰੀਕਰਨ ਕੀਤਾ ਜਾ ਰਿਹਾ ਹੈ। ਅੱਜ ਜਿਹੜੇ ਮਾੜੇ ਮੋਟੇ ਅਦਾਰੇ ਲੋਕਾਂ ਨੂੰ, ਗਰੀਬ ਗੁਰਬੇ ਨੂੰ ਸਹੂਲਤ ਦਿੰਦੇ ਸੀਗੇ, ਅੱਜ ਉਹਨਾਂ ਸਾਰੇ ਅਦਾਰਿਆਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੀ ਝੋਲੀ ਪਾਇਆ ਜਾ ਰਿਹਾ ਹੈ। ਅੱਜ ਕਦੇ ਤੁਸੀਂ ਸੋਚਿਆ ਸੀ ਵੀ ਰੇਲ ਪਟੜੀ ਹਿੰਦੁਸਤਾਨ ਦੀ ਸਰਕਾਰ ਦੀ ਹੋਵੇ ਤੇ ਡੇਢ ਸੌ ਟ੍ਰੇਨ ਅਡਾਨੀਆਂ ਤੇ ਅੰਬਾਨੀਆਂ ਦੀ ਭੱਜ ਰਹੀ ਹੋਵੇ? ਇੰਡੀਅਨ ਏਅਰਲਾਈਨਸ ਵਰਗਾ ਅਦਾਰਾ ਜਿਹੜਾ ਕਦੇ ਟਾਟਾ ਤੋਂ ਖਰੀਦਿਆ ਸੀਗਾ, ਅੱਜ ਮੁੜ ਕੇ ਟਾਟਾ ਦੀ ਝੋਲੀ ਪਾ ਦਿੱਤਾ ਗਿਆ ਹੈ। ਬੈਂਕ ਜਿਹੜੇ ਕਦੇ ਨੈਸ਼ਨਲਾਈਜ਼ ਹੋਏ ਸੀਗੇ, ਅੱਜ ਇੱਕ ਬੈਂਕ ਨੂੰ ਦੂਜੇ ਬੈਂਕ 'ਚ ਮਰਜ ਕੀਤਾ ਜਾ ਰਿਹਾ ਹੈ। ਅੱਜ ਸੰਵੇਦਨਸ਼ੀਲ ਸਾਡਾ ਆਰਮੀ ਦੇ ਅਦਾਰੇ ਦਾ ਅੱਜ ਅਗਨੀਵੀਰ ਦੇ ਤੌਰ ਤੇ ਭਰਤੀ ਕਰਕੇ ਅੱਜ ਉਸ ਅਦਾਰੇ ਨੂੰ ਵੀ ਦਾਅ ਤੇ ਲਾਇਆ ਹੋਇਆ ਹੈ। ਇਸ ਕਰਕੇ ਜਦੋਂ ਹਾਲਾਤ ਇਹੋ ਜਿਹੇ ਹੋਣ ਤਾਂ ਲਾਜ਼ਮੀ ਤੌਰ ਤੇ ਇਸ ਏਕੇ ਨੂੰ ਵਿਸ਼ਾਲ ਤੋਂ ਵਿਸ਼ਾਲ ਕਰਨ ਦੀ ਲੋੜ ਹੈ, ਨਾ ਕਿ ਅੱਜ ਲਕੀਰਾਂ ਖਿੱਚਣ ਦੀ ਲੋੜ ਹੈ। ਇਸ ਕਰਕੇ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ, ਜਿਹੜੇ ਇਸ ਘੇਰੇ ਤੋਂ ਅਜੇ ਵੀ ਬਾਹਰ ਬੈਠੇ ਨੇ, ਜਿਨ੍ਹਾਂ ਨੇ ਆਪਣੇ ਆਪਣੇ ਤੌਰ ਤੇ, ਆਪਣੇ ਦਮਗਜ ਦੇ ਤੌਰ ਦੇ ਉੱਤੇ ਸਾਰਿਆਂ ਨੇ ਆਪਣੀ ਤਾਕਤ ਨੂੰ ਪਹਿਚਾਣ ਲਿਆ ਹੈ ਤੇ ਸਾਰਿਆਂ ਨੇ ਸੜਕਾਂ ਤੇ ਨਿਕਲ ਕੇ ਵੇਖ ਲਿਆ ਹੈ, ਤੇ ਅੱਜ ਹੱਲ ਇਹੀ ਹੈ ਇਸ ਸਰਕਾਰ ਦੇ ਖਿਲਾਫ ਲੜਾਈ ਲੜਨ ਦਾ ਕਿ ਇਸ ਏਕੇ ਨੂੰ ਹੋਰ ਵੱਡਾ ਕਰੀਏ, ਇਸ ਏਕੇ ਨੂੰ ਹੋਰ ਵਿਸ਼ਾਲ ਕਰੀਏ। ਤੇ ਉਹਨਾਂ ਭੈਣਾਂ ਭਰਾਵਾਂ ਨੂੰ ਅਪੀਲ ਕਰਦੇ ਆ, ਸਾਰੀਆਂ ਜਥੇਬੰਦੀਆਂ ਨੂੰ, ਜਿਹੜੀਆਂ ਸਾਂਝੇ ਫਰੰਟ ਤੋਂ ਬਾਹਰ ਨੇ, ਉਹਨਾਂ ਨੂੰ ਇਹਦੇ ਵਿੱਚ ਆਉਣਾ ਚਾਹੀਦਾ ਹੈ, ਤਾਂ ਹੀ ਇਸ ਸਰਕਾਰ ਦਾ ਟਾਕਰਾ ਕੀਤਾ ਜਾ ਸਕਦਾ ਹੈ, ਜਿਹੜੀ ਸਰਕਾਰ ਬਿਲਕੁਲ ਮੋਦੀ ਦੇ ਪਦ ਚਿੰਨ੍ਹਾਂ ਤੇ ਚੱਲ ਰਹੀ ਸਰਕਾਰ ਹੈ ਪੰਜਾਬ ਦੀ। ਇਸ ਕਰਕੇ ਸਾਡੇ ਸਾਂਝੇ ਫਰੰਟ ਨੇ ਇਸ ਗੱਲ ਦਾ ਫੈਸਲਾ ਕੀਤਾ ਹੈ। ਅੱਜ ਅਸੀਂ ਇਸ ਰੈਲੀ ਤੋਂ ਬਾਅਦ ਜਦੋਂ ਮਾਰਚ ਕਰਨਾ ਹੈ, ਸਾਥੀ ਧਿਆਨ ਨਾਲ ਸੁਣਨਾ ਹੈ, ਅਸੀਂ ਉਹਦੇ ਦਫ਼ਤਰ ਦਾ ਘਿਰਾਓ ਕਰਨਾ ਹੈ। ਜਿਹੜੇ ਵੀ ਬੈਰੀਕੇਡ ਰਸਤੇ 'ਚ ਹੋਣਗੇ, ਉਹ ਬੈਰੀਕੇਡ ਚੁੱਕੇ ਜਾਣਗੇ, ਕੋਈ ਬੈਰੀਕੇਡ ਰਸਤੇ 'ਚ ਨਹੀਂ ਰਹਿਣ ਦੇਵਾਂਗੇ। ਦੂਜਾ ਸਾਡਾ ਐਲਾਨ ਇਹ ਹੈ ਬਈ ਹੁਣ ਜਿਹੜੇ ਮੰਤਰੀ ਥੱਲੇ ਸਹੂਲਤਾਂ ਮਾਣ ਰਹੇ ਨੇ, ਡੇਢ ਡੇਢ ਸੌ ਦਾ ਕਾਫਲਾ ਲੈ ਕੇ, ਦਸੰਬਰ ਮਹੀਨੇ ਦੀਆਂ ਡੇਟਾਂ ਤੁਹਾਨੂੰ ਜਲਦੀ ਮੀਟਿੰਗ ਕਰਕੇ ਐਲਾਨ ਕਰ ਦੇਵਾਂਗੇ, ਪਰ ਇਹ ਫੈਸਲਾ ਕਰ ਲਿਆ ਹੈ, ਦਸੰਬਰ ਮਹੀਨੇ 'ਚ ਇਹਨਾਂ ਦੀਆਂ ਮੰਤਰੀਆਂ ਦੇ ਆਲੀਸ਼ਾਨ ਕੋਠੀਆਂ ਦਾ ਘਿਰਾਓ ਕਰਨ ਦਾ ਫੈਸਲਾ ਕੀਤਾ, ਸਾਰੀਆਂ ਦੀਆਂ ਕੋਠੀਆਂ ਦਾ ਘਿਰਾਓ ਕਰਾਂਗੇ। ਤੇ ਉਹਦੇ ਨਾਲ ਹੀ ਅਗਲਾ ਐਲਾਨ ਜਿਹੜਾ ਅਸੀਂ ਜਲਦੀ ਕਰ ਦੇਣਾ ਵੀ ਰੈਲੀ ਹੁਣ ਇੱਕ ਦੋ ਦਿਨ ਦੀ ਨਹੀਂ, ਇਹ ਰੈਲੀਆਂ ਅਣਮਿੱਥੇ ਸਮੇਂ ਦਾ ਮੋਰਚਾ ਬਣਾ ਕੇ ਲੜਾਂਗੇ ਇਹਨਾਂ ਬੇਈਮਾਨਾਂ ਦੇ ਖਿਲਾਫ, ਜਿਨ੍ਹਾਂ ਨੇ ਸਾਨੂੰ ਸੰਘਰਸ਼ੀ ਲੋਕਾਂ ਨੇ, ਵਿਸ਼ੇਸ਼ ਤੌਰ ਤੇ ਕਿਸਾਨਾਂ ਨੇ ਜੋ ਸਾਨੂੰ ਸੇਧ ਦਿੱਤੀ ਹੈ, ਉਹਨੂੰ ਲੈ ਕੇ ਅੱਗੇ ਵਧਣ ਦਾ ਯਤਨ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਸਾਥੀਓ, ਤੁਸੀਂ ਸਾਰੇ ਆਏ ਹੋ, ਹੁਣ ਤੁਹਾਨੂੰ ਆਪਣੀ ਆਪਣੀ ਜਥੇਬੰਦੀ ਦੀ ਸਹੁੰ ਹੈ, ਕੋਈ ਸਾਥੀ ਬੱਸਾਂ 'ਚ ਨਾ ਜਾਇਓ। ਸਭ ਤੋਂ ਮੋਹਰੇ ਸਾਥੀ ਸੰਗਰੂਰ ਵਾਲੇ ਹੋਣਗੇ, ਜਿਨ੍ਹਾਂ ਦਾ ਧੰਨਵਾਦ ਕਰਦੇ ਹਾਂ ਧੂਰੀ ਵਾਲਿਆਂ ਦਾ ਬਈ ਜਿਨ੍ਹਾਂ ਨੇ ਬਹੁਤ ਵਧੀਆ ਇਹ ਪ੍ਰਬੰਧ ਕੀਤੇ ਨੇ, ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਨੇ। ਤੇ ਤੁਸੀਂ ਇਸ ਗੱਲ ਤੋਂ ਵੀ ਹੈਰਾਨ ਹੋਵੋਗੇ, ਰੈਲੀ ਸ਼ੁਰੂ ਹੋਣ ਤੋਂ ਲੈ ਕੇ ਰੈਲੀ ਖਤਮ ਹੋਣ ਤੱਕ ਤੁਹਾਡੇ ਸਾਹਮਣੇ ਵੱਡੇ ਤੋਂ ਵੱਡੇ ਕਾਫਲੇ ਆ ਰਹੇ ਨੇ। ਇਸ ਕਰਕੇ ਕਾਫਲੇ ਇੰਝ ਹੀ ਚੱਲਣਗੇ। ਹੁਣ ਜਦੋਂ ਸਾਥੀਆਂ ਨੇ ਚੱਲਣਾ ਹੈ, ਸੰਗਰੂਰ ਵਾਲੇ ਸਾਥੀ ਦੋ ਦਿਨ ਮੋਹਰੇ ਅਗਵਾਈ ਕਰਨਗੇ ਤੇ ਮੋਹਰੇ ਸਾਂਝੇ ਫਰੰਟ ਦਾ ਬੈਨਰ ਹੋਊਗਾ, ਲੀਡਰਸ਼ਿਪ ਹੋਊਗੀ ਤੇ ਉਹਦੀ ਕੋਠੀ ਵੱਲ ਨੂੰ ਜਿੱਥੇ ਉਹਨਾਂ ਦਾ ਦਫ਼ਤਰ ਹੈ, ਉਹ ਦਫ਼ਤਰ ਦਾ ਜਾ ਕੇ ਘਿਰਾਓ ਕਰਾਂਗੇ, ਉੱਥੇ ਸਮਾਪਤੀ ਕੀਤੀ ਜਾਵੇਗੀ। ਇਹਨਾਂ ਸ਼ਬਦਾਂ ਨਾਲ।